ਮੰਦਭਾਗੀ ਘਟਨਾ ਵਾ- ਵਾਪਰੀ ਹੈ। ਮੇਰੇ ਪਿੰਡ ਤੋਂ ਹੀ ਨੌਜਵਾਨ ਸੀ ਜਿਹੜਾ ਇੱਥੋਂ ਸਬਜ਼ੀ ਲੈ ਕੇ ਆਪਦੇ ਘਰੇ ਜਾ ਰਿਹਾ ਸੀ, ਲੇਕਿਨ ਚਾਈਨਾ ਡੋਰ ਦੇ ਕਾਰਨ, ਕਿਉਂਕਿ ਗੰਨੇ ਦੇ ਵਿੱਚੋਂ ਚਾਈਨਾ ਡੋਰ ਉੱਡ ਰਹੀ ਸੀ, ਉੱਤੋਂ ਦੀ ਚਾਈਨਾ ਡੋਰ ਦੇ ਨਾਲ ਗਲ ਦੇ ਵਿੱਚ ਲੱਗਣ ਨਾਲ ਐਟੋਮੈਟਿਕਲੀ ਉਹਨਾਂ ਦਾ ਉਹਦਾ ਅੱਸੀ ਪਰਸੈਂਟ ਗਲ ਕੱਟ ਹੋ ਗਿਆ ਜੀ ਉਸੇ ਟਾਈਮ ਔਨ the spot. ਸੋ ਕਹਿਣਾ ਕੀ ਚਾਹੁੰਦੇ, ਕਹਿਣਾ ਤਾਂ ਅਸੀਂ ਮਤਲਬ ਬਹੁਤ ਦੁੱਖ ਦੇ ਵਿੱਚੋਂ ਪੂਰਾ ਨਗਰ ਗੁਜ਼ਰਿਆ ਏ ਤੇ ਅਸੀਂ ਸਖਤ ਹਦਾਇਤ ਦੇਣੀ ਚਾਹੁੰਦੇ ਹਾਂ। ਪ੍ਰਸ਼ਾਸਨ ਨਾਮ ਦੀ ਕੋਈ ਚੀਜ਼ ਨਹੀਂ ਰਹੀ ਹੈਗੀ, ਕੋਈ ਕੁਛ ਨਹੀਂ ਰਿਹਾ ਤੇ ਜੇ- ਜਿਵੇਂ ਦੇ ਹਾਲਾਤ ਬਣ ਚੁੱਕੇ ਆ। ਤੁਸੀਂ ਇਹ ਦੇਖੋ, ਜੇ ਮਤਲਬ ਚਾਈਨਾ ਵਿਕੀ ਹੈ, ਦੁਕਾਨਾਂ ਦੇ ਉੱਤੇ ਚੀਜ਼ ਵਿਕੀ ਹੈ, ਤਾਂ ਹੀ ਕੋਈ ਲਿਜਾ ਕੇ ਜਾਂ ਕਿਸੇ ਨੇ ਇਸਤੇਮਾਲ ਕੀਤਾ ਹੈ ਨਾ। ਸਰਕਾਰ ਟੀਵੀਆਂ ਦੇ ਵਿੱਚ ਆ ਚੁੱਕਿਆ ਵੀ ਚਾਈਨਾ ਡੋਰ ਤੇ ਪਾਬੰਦੀ ਹੈ, ਲੇਕਿਨ ਚੀਜ਼ ਆਮ ਵਿਕ ਰਹੀ ਹੈ। ਤੁਸੀਂ ਆਮ ਕੋਈ ਚੀਜ਼ ਦੇਖ ਲਓ, ਜਿਹੜੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਸਰਕਾਰ ਨੇ ਪਾਬੰਦੀਆਂ ਲਾਤੀਆਂ, ਉਹ ਸ਼ਰੇਆਮ ਵਿਕਦੀਆਂ, ਕੋਈ ਉੱਥੇ ਪ੍ਰਸ਼ਾਸਨ ਨਾਮ ਦੀ ਕੋਈ ਚੀਜ਼ ਨਹੀਂ, ਕੋਈ ਦੇਖਦਾ ਨਹੀਂ, ਦੁਕਾਨਦਾਰ ਧੜਾਧੜ ਚੀਜ਼ਾਂ ਵੇਚਦੀਆਂ। ਲੇਕਿਨ ਜਿਹੜਾ ਹੁਣ ਦੁਕਾਨਦਾਰ ਕਰਾਲੀ ਦੇ ਵਿੱਚ ਸਾਡੇ ਹੱਥੇ ਸਾਡੇ ਹੱਥੇ ਚੜ ਗਿਆ, ਕੋਈ ਵੀ ਚੜ ਗਿਆ, ਉਹ ਬਖਸ਼ਿਆ ਨਹੀਂ ਜਾਣਾ। ਦੁਕਾਨ ਦਕੂਨ ਅਸੀਂ ਪੰਜ ਮਿੰਟ ਚ ਉਹਦੀ ਰਾਖ ਬਣਾ ਦੇਣੀ ਜਾਲ ਕੇ ਫੂਕ ਕੇ। ਅਸੀਂ ਹੁਣੇ ਦੇਖਣ ਲੱਗੇ ਹਾਂ।
ਕਿਆ ਕਿਆ ਤੁਹਾਨੂੰ ਲੱਗ ਰਿਹਾ ਹੈ ਕਿ ਮਿਲੀ ਭੁਗਤ ਨਾਲ ਡੋਰ ਵਿਕ ਰਹੀ ਹੈ?
ਉਹ ਬਾਈ ਇਸ ਹੋਰ ਕਿੱਕਣਾ ਵਿਕ ਰਹੀ, ਪਤਾ ਨਹੀਂ ਮਿਲੀ ਭੁਗਤ ਨਾ ਮਿਲ ਰਹੀ, ਪਤਾ ਨਹੀਂ ਅਗਲਾ ਪ੍ਰਸ਼ਾਸਨ ਨੂੰ ਗਿਣਦਾ ਨਹੀਂ, ਕੁਛ ਤਾਂ ਹੋ ਰਿਹਾ ਨਾ, ਜਾਂ ਤਾਂ ਉਹ ਪ੍ਰਸ਼ਾਸਨ ਨੂੰ ਗਿਣਦੇ ਹੀ ਨਹੀਂ ਲੋਕ, ਅਗਲਾ ਕਹਿੰਦਾ ਅਸੀਂ ਆਪਣੇ ਜ਼ੋਰ ਨਾਲ ਵੇਚ ਰਹੇ ਹਾਂ, ਜਾਂ ਮਿਲੀ ਕੁਛ ਤਾਂ ਹੋ ਰਿਹਾ ਹੈ ਨਾ। ਜੇ ਸਾਡੇ ਧੱਕੇ ਕੋਈ ਵੀ ਦੁਕਾਨ ਚੜ ਗਿਆ, ਦੇਖੋ ਜੀ ਸਾਡੇ ਨੌਜਵਾਨਾਂ ਨਾਲ ਇਹ ਘਟਨਾ ਵਾਪਰੀ ਹੈ, ਜੇ ਕੋਈ ਵੀ ਧੱਕੇ ਚੜ ਗਿਆ ਅਸੀਂ ਦੁਕਾਨ ਪੰਜ ਮਿੰਟ ਚ ਰਾਖ ਬਣਾ ਦੇਣੀ ਜਿਹਦੀ ਮਰਜ਼ੀ ਕਰਾਲੀ ਚ, ਚਾਹੇ ਉਹ ਕਿਸੇ ਮਰਜ਼ੀ ਦੀ ਹੈ, ਬੜੇ ਤੇ ਵੱਡੇ ਸਮ- ਸਰਮਾਏਦਾਰ ਦੀ ਹੈ। ਸਖਤ ਸ਼ਬਦਾਂ ਦੇ ਵਿੱਚ ਦੇਖੋ, ਜਿਹੜਾ ਕੰਮ ਸਰਕਾਰ ਨਹੀਂ ਕਰ ਸਕਦੀ, ਪ੍ਰਸ਼ਾਸਨ ਨਹੀਂ ਕਰ ਸਕਦਾ, ਸਾਨੂੰ ਦੱਸਣ, ਅਸੀਂ ਦੋ ਦਿਨ ਦੇ ਵਿੱਚ ਰਿਜ਼ਲਟ ਦੇ ਸਕਦੇ ਹਾਂ। ਮੁੜ ਕੇ ਦੁਕਾਨ ਨਹੀਂ ਸਾਰੀ ਜ਼ਿੰਦਗੀ ਖੁੱਲੂਗੀ, ਬੰਦਾ ਹੀ ਨਹੀਂ ਰਹੂਗਾ ਜਿਹੜਾ ਦੁਕਾਨ ਵੇਚਦਾ, ਉਹ ਬੰਦਾ ਹੀ ਨਹੀਂ ਰਹੂਗਾ। ਸੋ ਇਹ ਉਹਨਾਂ ਲੋਕਾਂ ਨੂੰ ਵੀ ਸਮਝ ਲੈਣਾ ਚਾਹੀਦਾ ਵੀ ਜਿਹੜੀ ਚੀਜ਼ ਨੁਕਸਾਨਦਾਇਕ ਹੈ ਉਹਦੇ ਉੱਤੇ ਆਪਾਂ ਪਰਹੇਜ਼ ਕਰੀਏ। ਅੱਜ ਕਿਸੇ ਇੱਕ ਇਕਲੌਤਾ ਹੈ, ਦੱਸੋ ਮਾਪਿਆਂ ਦਾ ਇਕਲੌਤਾ ਬੱਚਾ ਸੀ, ਜਿਹਦੀ ਅੱਜ ਉਹਦੇ ਖਾਣੇ ਆਪਾਂ ਕਹਿ ਰਹੇ ਜੇ ਉਹਦੀ ਜਾਨ ਬਚ ਜਾਵੇ ਚੰਗੀ ਗੱਲ ਹੈ, ਲੇਕਿਨ ਜਿਹੜਾ ਅੱਸੀ ਪਰਸੈਂਟ ਅਲੱਗ ਹੋ ਗਈ, ਬਹੁਤ ਜ਼ਿਆਦਾ ਗੰਭੀਰ ਹਾਲਾਤ ਦੇ ਵਿੱਚ ਲੈ ਕੇ ਗਏ ਆ। ਸਾਨੂੰ ਤਾਂ ਬਹੁਤ ਮਤਲਬ ਕੀ ਦੱਸੀਏ ਤੁਹਾਨੂੰ।
ਠੀਕ ਹੈ ਸਰ, ਆਪਣਾ ਨਾਮ ਕੀ ਹੈ ਤੇ ਮੁੰਡੇ ਦਾ ਨਾਮ ਕੀ ਸੀਗਾ ਜੋ ਚਾਈਨਾ ਡੋਰ ਨਾਲ?
ਜਤਿੰਦਰ ਸਿੰਘ ਹੈ ਜੀ, ਮੇਰਾ ਭਤੀਜਾ ਲੱਗਦਾ ਜੀ, ਮੇਰਾ ਨਾਮ ਰਵਿੰਦਰ ਸਿੰਘ ਹੈ।
ਤੁਹਾਨੂੰ ਕਦ ਪਤਾ ਲੱਗਿਆ?
ਸਾਨੂੰ ਜੀ ਤਕਰੀਬਨ ਵੀਹ ਮਿੰਟ ਬਾਅਦ ਪਤਾ ਲੱਗਿਆ, ਪਿੰਡ ਕਿਸੇ ਮੁੰਡੇ ਦਾ ਉੱਥੇ ਰਾਹ ਰਾਹਗੀਰ ਦਾ ਫੋਨ ਗਿਆ ਵੀ ਇੱਦਾਂ ਕਰਕੇ ਤੁਹਾਡੇ ਮੈਨੂੰ ਆਪ ਮੇਰੇ ਬੇਟੇ ਨੂੰ ਵੀ ਤੁਹਾਡੇ ਬ੍ਰਦਰ ਦੀ ਉੱਥੇ ਚਾਈਨਾ ਡੋਰ ਨਾਲ ਗਰਦਨ ਵੱਢ ਹੋ ਗਈ। ਅਸੀਂ ਮੋਟਰ ਚੱਕ ਕੇ ਜਦੇ ਆ ਗਏ ਤਾਂ ਮੋਟਰ ਚੱਕ ਕੇ ਆ ਕੇ ਦੇਖਿਆ ਲਹੂ ਲੁਹਾਨ ਹੋਇਆ ਪਿਆ ਸੀਗਾ ਤੇ ਪੰਜ ਸੱਤ ਬੰਦੇ ਉੱਥੇ ਹੋਰ ਵੀ ਖੜੇ ਸੀਗੇ। ਮੈਂ ਜਦ ਦੇਖਿਆ ਜੀ, ਕਹਿੰਦੇ ਵੀ ਐਂਬੂਲੈਂਸ ਬੁਲਾਈ ਹੋਈ, ਐਂਬੂਲੈਂਸ ਪਹੁੰਚੀ ਨਹੀਂ। ਕਹਿੰਦੇ ਪੁਲਿਸ ਵਾਲੇ ਫੋਨ ਕਰਿਆ ਜੀ, ਫੋਨ ਵਾਲੇ ਪੁਲਿਸ ਵਾਲੇ ਵੀ ਨਹੀਂ ਪਹੁੰਚੇ। ਫਿਰ ਅਸੀਂ ਆਪਣੀ ਗੱਡੀ ਘਰ ਤੋਂ ਗੱਡੀ ਲਿਆ ਕੇ ਆਪਣੀ ਗੱਡੀ ਪ੍ਰਾਈਵੇਟ 'ਚ ਤਾਂ ਇੱਥੇ ਹਸਪੀਟਲ ਲੈ ਕੇ ਆਏ।
ਕਿਸ ਤਰ੍ਹਾਂ ਦੇ ਹਾਲਾਤ ਸੀਗੇ ਮੌਕੇ ਦੇ ਮੁੰਡੇ ਦੇ?
ਮੌਕੇ ਤੇ ਲੱਗਦਾ ਸੀਗਾ ਵੀ ਸਾਨੂੰ ਇਹ ਲੱਗਦਾ ਸੀਗਾ ਵੀ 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 ਹੈ ਨਹੀਂ, ਸਾਨੂੰ ਜਿਹਨੂੰ ਉਸ ਟਾਈਮ ਇਹ ਲੱਗਦਾ ਸੀਗਾ ਵੀ ਹੈ ਨਹੀਂ, ਖੂਨ ਕਾਫੀ ਬਾਹ ਚੁ- ਬਾਹ- ਬਾਹ ਬਾਹ ਚੁੱਕਿਆ ਸੀਗਾ।
ਗਰਦਨ ਤੇ ਕਿੱਡਾ ਕੱਟ ਸੀਗਾ?
ਗਰਦਨ ਦੇ ਤਕਰੀਬਨ ਅੱਸੀ ਪਰਸੈਂਟ ਦੇ ਲਗਭਗ ਹੋਊਗਾ ਜੀ, ਸੱਤਰ ਸੱਤਰ ਤੇ ਅੱਸੀ ਦੇ ਲੈ ਕੇ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਕਿ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਅਸੀਂ ਪੁ- ਪੁਲਿਸ ਵਾਲੇ ਤੋਂ ਮੰਗ ਕਰਦੇ ਵੀ ਇਹਨਾਂ ਦੀ ਜਿਹੜੀ ਕਾਰਵਾਈ ਆ ਸਖਤ ਸਖਤ ਕਾਰਵਾਈ ਕਰੀ ਜਾਵੇ। ਇਹ ਡੋਰ ਵੇਚਦੇ ਆ, ਅੱਗੇ ਵੀ ਕਈ ਪਹਿਲਾਂ ਵਾਰਦਾਤਾਂ ਕਰਾਲੀ ਸ਼ਹਿਰ 'ਚ ਵੀ ਅੱਗੇ ਕਿੰਨੀਆਂ ਵਾਰਦਾਤਾਂ ਹੋਈਆਂ ਜੀ। ਵੈਸੇ ਸਾਡੇ ਨੌਜਵਾਨ ਭਤੀਜਾ ਸੀਗਾ ਜੀ, ਇਕੱਲੇ ਇਕੱਲਾ ਬੇਟਾ ਹੈ ਤੇ ਇਹਦੀ ਮੰਮੀ ਵੀ ਦੀ ਵੀ ਡੈਥ ਹੋ ਚੁੱਕੀ ਹੈ। ਇਹਦਾ ਬ੍ਰ- ਇਹਦਾ ਫਾਦਰ ਸਾਹਿਬ ਵੀ ਡਰਾਈਵਰੀ ਕਰਦੇ ਆ, ਆਪਣਾ ਗੁਜ਼ਾਰਾ ਕਰਦੇ ਬੜੇ ਵਧੀਆ। ਤੇ ਹੁਣ ਦੇਖੋ ਮੌਕੇ ਪਰ ਆ ਕੇ ਵੀ ਬੜਾ ਵੀ ਦੁ- ਦੁਰਘਟਨਾ, ਮਾੜੀ ਦੁਰਘਟਨਾ ਹੋਈ।
ਹੋਰ ਅਸੀਂ ਕਿਆ ਕਹਿਣਾ ਜੀ, ਪ੍ਰਸ਼ਾਸਨ ਨੇ ਵੀ ਉਹਦੇ 'ਤੇ ਕਾਰਵਾਈ ਕਰੀ ਜਾਵੇ।
ਚਾਈਨਾ ਡੋਰ ਦੇ ਨਾਲ ਉਸਦਾ ਜਿਹੜਾ ਗਲਾ ਕੱਟ ਕੇ ਦਿੱਤਾ ਗਿਆ ਸੀ ਚਾਈਨਾ ਡੋਰ ਦੇ ਨਾਲ, ਤੇ ਪੇਸ਼ੈਂਟ ਆਇਆ ਤੇ ਕਿੱਥੇ ਰੈਫਰ ਕਰਿਆ, ਕਿੰਨੀ ਕੁ ਉਹਦੇ ਜਿਹੜਾ ਗਲਾ ਕੱਟਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਉਹਦੇ ਜੀ ਬਹੁਤ ਜ਼ਿਆਦਾ ਡੂੰਘੀ ਸੱਟ ਸੀ ਗਲੇ ਦੇ ਵਿੱਚ ਅਤੇ ਅਸੀਂ ਇਨੀਸ਼ੀਅਲੀ ਟਰੀਟਮੈਂਟ ਕਰਕੇ ਉਹਨਾਂ ਨੂੰ ਛੇ ਫੇਸ ਮੋਹਾਲੀ ਰੈਫਰ ਕੀਤਾ, ਬਟ ਬਹੁਤ ਗੰਭੀਰ ਹਾਲਤ ਸੀਗੀ ਜੀ ਉਹ।
ਕਿੰਨੇ ਪਰਸੈਂਟ ਉਹਦਾ ਗਲਾ ਕੱਟਿਆ ਗਿਆ ਜੇ ਦੇਖਿਆ ਜਾਵੇ?
ਜੀ ਅੰਦਰ ਤੱਕ ਹੱਡੀ ਤੱਕ ਵਿਜ਼ੀਬਲ ਸੀਗੀ, ਤਾਂ ਬਹੁਤ ਡੂੰਘਾ ਸੱਟ ਸੀ ਬਸ।
ਤੇ ਇੱਕ ਉਹਨਾਂ ਦੇ ਮਾਪਿਆਂ ਦਾ ਇੱਕ ਹੋਰ ਜਿਹੜਾ ਦੋਸ਼ ਹੈ ਕਿ ਜਦੋਂ ਬੱਚਾ ਤੜਪ ਰਿਹਾ ਸੀ, ਐਂਬੂਲੈਂਸ ਜ਼ਰੂਰ ਸੀ ਪਰ ਡਰਾਈਵਰ ਨਹੀਂ ਸੀ।
ਭਾਅ ਜੀ ਉਹਦਾ ਮੈਨੂੰ ਉਹਦੇ ਬਾਰੇ ਕੋਈ ਪਤਾ ਨਹੀਂ, ਆਪਾਂ ਤਾਂ।
ਕੁਰਾਲੀ ਦੇ ਅਹ, ਜਿਹੜਾ ਤੁਸੀਂ ਹਸਪਤਾਲ ਵਿੱਚ ਪਹੁੰਚੇ ਹੋ, ਕੀ ਮਾਮਲਾ ਹੈ?
ਇਹਦੀ ਇੱਕ ਲੜਕਾ ਹੈ ਗੁਰਿੰਦਰ ਸਿੰਘ, ਅੱਜ ਬਡਾਲੀ ਰੋਡ ਤੋਂ ਜਿਹੜਾ ਕੁਰਾਲੀ ਵੱਲ ਨੂੰ ਆ ਰਿਹਾ ਸੀ, ਉਹਦੇ ਕੋਈ ਚਾਈਨਾ ਡੋਰ ਕਹਿੰਦੇ ਆ ਵੀ ਜਿਹੜੀ ਗਲੇ ਵਿੱਚ ਲੱਗਣ ਕਾਰਨ ਸੀ। ਅਸੀਂ ਇਨਫੋਰਮੇਸ਼ਨ ਮਿਲਤੇ ਹਸਪੀਟਲ ਪੁੱਜੇ ਸੀ, ਸਿਵਲ ਹਸਪੀਟਲ ਕੁਰਾਲੀ, ਜਿਹੜਾ ਹੁਣ ਉਹਨਾਂ ਨੂੰ ਰੈਫਰ ਸ਼ੇਫਿਸ ਕੀਤਾ ਗਿਆ ਹੈ। ਬਾਕੀ ਵਕੂਆ ਕਲੀਅਰ ਕਰਕੇ ਫਿਰ ਅਗਲੀ ਜੋ ਕਾਰਵਾਈ ਬਣਦੀ ਉਹ ਕੀਤੀ ਜਾਵੇਗੀ।
ਸਰ, ਸਰਕਾਰ ਦੇ ਵੱਲੋਂ ਇਸ ਦੇ ਉੱਤੇ ਪ- ਪ- ਪਾਬੰਦੀ ਹੈ ਪੂਰੀ ਲਗਾਈ ਹੋਈ, ਫਿਰ ਕਿਹਦੀ ਕਿਹਦੀ ਮਿਲੀ ਫਿਰ ਕੁਰਾਲੀ ਮਾ ਕਿਸ ਤਰ੍ਹਾਂ ਇਹ ਵਿਕ ਰਹੀ ਹੈ?
ਹਾਂਜੀ, ਬਿਲਕੁਲ ਪਾਬੰਦੀ ਹੈ ਜੀ। ਬਾਕੀ ਅਜੇ ਪਤੰਗਾਂ ਦਾ ਕੋਈ ਦੌਰ ਨਹੀਂ ਅਜੇ ਚੱਲ ਰਿਹਾ, ਕੋਈ ਉੜ ਨਹੀਂ ਰਹੀ, ਬਾਕੀ ਆਪਾਂ ਵੈਰੀਫਾਈ ਕਰਦੇ ਹਾਂ।
ਮੁੰਡਾ ਕਿੱਥੇ ਦਾ ਰਹਿਣ ਵਾਲਾ ਤੇ ਕੀ ਨਾਮ ਹੈ, ਕਿੰਨੀ ਏਜ ਹੈ?
ਮੁੰਡਾ ਮੁੰਡਾ ਜਤਿੰਦਰ ਸਿੰਘ ਹੈ ਜੀ, ਪੁੱਤਰ ਗੁਰਲੋਚਨ ਸਿੰਘ, ਪਿੰਡ ਬਹਿਡਾਲੀ ਦਾ ਜੀ, ਉਮਰ ਕੋਈ ਤੀਹ ਪੈਂਤੀ ਦੇ ਕਰੀਬ ਹੈਗੀ ਸਰ।
ਡਾਕਟਰ ਨਾਲ ਹੋਈ ਗੱਲਬਾਤ ਜੀ ਕੋਈ ਇਸ ਤਰ੍ਹਾਂ?
ਡਾਕਟਰ ਨੇ ਕਹਿੰਦੇ ਅਸੀਂ ਰੈਫਰ ਕਰ ਦਿੱਤਾ ਹੈ ਇਹ ਛੇ ਫੇਸ ਦੇ।
ਕਿਸ ਤਰ੍ਹਾਂ ਦੇ ਹਾਲਾਤ ਹੈ?
ਹਾਲਾਤ ਜੀ ਅਜੇ ਪੁੱਛਦੇ ਆ ਡਾਕਟਰ ਸਾਹਿਬ ਨੂੰ।
ਅਗਰ ਕੋਈ ਦੁਕਾਨਦਾਰ ਚਾਈਨਾ ਡੋਰ ਵੇਚਦਾ ਪਾਇਆ ਜਾਂਦਾ ਤਾਂ ਉਹਦੇ ਕੀ ਕਾਰਵਾਈ ਕਰੋਗੇ ਜੀ? ਹੁਣ ਕਿਆ ਸਖਤਾਈ ਹੋਊਗੀ ਜੇ ਬ- ਹਾਂ, ਨਹੀਂ, ਫਿਰ ਅਗਰ ਹੁੰਦੀ ਰਹਿੰਦੀ ਤਾਂ ਫਿਰ ਅ- ਅੱਜ ਇਹ ਚਾਈਨਾ ਡੋਰ ਦੇ ਨਾਲ ਇਹ ਹਾਦਸਾ ਨਾ ਹੁੰਦਾ ਸਰ, ਕਿਉਂਕਿ ਇੱਕ
ਬਿਲਕੁਲ ਹੋਏਗੀ ਜੀ, ਬਿਲਕੁਲ ਹੋਏਗੀ, ਅੱਗੇ ਵੀ ਹੁੰਦੀ ਰਹੀ ਹੈ। ਨਹੀਂ, ਆਪਾਂ ਵੈਰੀਫਾਈ ਕਰਦੇ ਆ ਨਾ ਕਿਹੜੀ ਡੋਰ ਸੀ, ਕਿੱਦਾਂ ਸੀ, ਦੂਜੀ ਡੋਰ ਨਾਲ ਵੀ ਅੱਜ ਕੱਲ੍ਹ ਹੋ ਸਕਦਾ ਹੈ।
ਦੂਜੀ ਡੋਰ ਤਾਂ ਇੱਕ, ਅ, ਸਿਰਫ ਧਾਗੇ ਦੀ ਹੁੰਦੀ ਹੈ, ਤਾਂ ਟੁੱਟੇ ਜਾਂਦੀ ਹੈ ਗਰਦਨ 'ਚ ਜੇ ਪੈ ਜਾਵੇ।
ਹਾਂ ਹਾਂ, ਉਹ ਆਪਾਂ ਵੈਰੀਫਾਈ ਕਰ ਲਾਂਗੇ ਪਹਿਲਾਂ ਦੇਖ ਕੇ, ਇਹਦੇ ਇਨੀਸ਼ੀਅਲ ਪਾਰਟ ਹੈ, ਜਸਟ ਇਨਫੋਰਮੇਸ਼ਨ ਮਿਲੀ ਆਪਾਂ ਨੂੰ, ਆਪਾਂ ਜਿਵੇਂ ਬਣਦੇ ਉਹ ਕਰਾਂਗੇ।
ਕਈ ਕਈ ਬੰਦੇ ਇਹੋ ਜਿਹੇ ਜਿਹੜੇ ਦੁਕਾਨਦਾਰ ਆ, ਉਹ ਪੁਲਿਸ ਦੀ ਅੱਖਾਂ ਦੇ ਵਿੱਚ ਧੂਲ ਝੋਕ ਕੇ ਅਲੱਗ-ਅਲੱਗ ਜਗ੍ਹਾ ਤੇ ਉਹਨਾਂ ਨੇ ਆਪਣੇ ਅੱਡੇ ਬਣਾਏ ਹੋਏ ਨੇ।
ਨਹੀਂ, ਸਾਡੀ ਹੈਲਪ ਕਰੋ, ਇਨਫੋਰਮੇਸ਼ਨ ਦਿਓ ਆ। ਬਾਕੀ ਆਪਣੀ ਵੀ ਜਦੋਂ ਵੀ ਇੱਦਾਂ ਰੇਡ ਆਪਾਂ ਚੱਲਦੇ ਹਾਂ, ਕੰਟੀਨਿਊ ਰੇਡਾਂ ਚੱਲਦੀਆਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਜੇ ਸਾਡੀ ਹੈਲਪ ਕਰੋਗੇ ਆਪਾਂ ਬਿਲਕੁਲ ਕਾਰਵਾਈ ਕਰਾਂਗੇ।